ਦੋਸਤੋ, ਅੱਜ ਦੇ ਟਾਈਮ ਵਿੱਚ ਸਰਵਿਸ ਜਿਹੜੀ ਦੇਣੀ ਉਹ ਬਹੁਤ ਜ਼ਰੂਰੀ ਆ। ਕੋਈ ਵੀ ਬਿਜ਼ਨਸ ਹੋਏ ਜਾਂ ਸਾਡੀ ਕਿਤੇ ਵੀ ਜੋਬ ਆ, ਜੇ ਤੁਸੀਂ ਉੱਥੇ ਵਧੀਆ ਸਰਵਿਸ ਦਿਓਗੇ, ਆਪਣੇ ਪੂਰੇ ਐਫਰਟਸ ਲਾਓਗੇ, ਤਾਂ ਤੁਹਾਡਾ ਬਹੁਤ ਜ਼ਿਆਦਾ ਜਿਹੜੇ ਚਾਂਸ ਬਣ ਜਾਂਦੇ ਕਿ ਤੁਸੀਂ ਉਹਦੇ ਵਿੱਚ ਵਧੀਆ ਕਰ ਪਾਓਗੇ, ਇੱਕ ਵਧੀਆ ਇਨਕਮ ਜਨਰੇਟ ਕਰ ਪਾਓਗੇ। ਪਰ ਘਰੋਂ ਬਾਹਰ ਅਸੀਂ ਜਾ ਕੇ ਸਾਰੇ ਐਫਰਟਸ ਕਰਦੇ ਹਾਂ, ਟਰਾਈ ਕਰਦੇ ਹਾਂ ਵੀ ਜੋ ਵੀ ਕਸਟਮਰ ਡੀਲਿੰਗ ਦੀ ਜੇ ਕਿਸੇ ਦੀ ਜੋਬ ਆ, ਉਹ ਚਾਹੁੰਦਾ ਵੀ ਮੇਰੇ ਕਸਟਮਰ ਹਮੇਸ਼ਾ ਸੈਟਿਸਫਾਈ ਰਹਿਣ। ਜੇ ਕਿਸੇ ਦੀ ਬੈਂਕ ਦੀ ਜੋਬ ਆ, ਉਹਨੂੰ ਲੱਗਦਾ ਵੀ ਮੇਰੇ ਜਿਹੜੇ ਕਸਟਮਰਸ ਨੇ ਉੱਥੇ ਜਿਹੜੇ ਉਹਨਾਂ ਦੇ ਜਿਹੜੀ ਮੈਂ ਗੁੱਡ ਤੋਂ ਗੁੱਡ ਸਰਵਿਸ ਉਹਨਾਂ ਦੇ ਸਕਾਂ, ਤਾਂ ਕਿ ਜਿਹੜਾ ਮੈਨੂੰ ਗੁੱਡ ਸੈਲਰੀ ਬਣ ਸਕੇ ਮੇਰੀ, ਆਪਣੇ ਬੌਸ ਦੇ ਅੱਗੇ ਮੈਂ ਇੱਕ ਵਧੀਆ ਰੁਤਬਾ ਬਣਾ ਸਕਾਂ। ਸੋ ਇਹਨਾਂ ਚੀਜ਼ਾਂ ਸਾਰੀਆਂ ਨੂੰ ਮਿਲਾ ਕੇ ਇੱਕ ਵਧੀਆ ਬਿਜ਼ਨਸ ਬਣਦਾ ਗੁੱਡ ਸਰਵਿਸ ਦੇ ਕੇ। ਪਰ ਜਦੋਂ ਵਾਰੀ ਆਉਂਦੀ ਹੈ ਜਦੋਂ ਸਾਡੇ ਘਰ ਦੀ, ਜਦੋਂ ਅਸੀਂ ਆਪਣੇ ਘਰ ਵਾਪਸ ਆ ਜਾਂਦੇ ਹਾਂ, ਕੀ ਸਾਡਾ ਉੱਥੇ ਨਹੀਂ ਫਰਜ਼ ਪੈਂਦਾ ਅਸੀਂ ਉੱਥੇ ਵੀ ਕੋਈ ਸਰਵਿਸ ਦਈਏ, ਕੁਛ ਇੱਕ ਚੰਗਾ ਕਰੀਏ? ਜ਼ਰੂਰੀ ਨਹੀਂ ਕਿ ਘਰ ਆ ਕੇ ਅਸੀਂ ਸਿਰਫ ਰੈਸਟ ਹੀ ਕਰਨੀ। ਸਾਡੇ ਘਰ ਆਉਂਦਿਆਂ ਨੂੰ ਸਾਡੇ ਪਿੱਛੇ family ਆ, ਜਿਹਦੇ ਬਲਬੂਤੇ 'ਤੇ ਅਸੀਂ ਕਰ ਰਹੇ ਹਾਂ ਅਤੇ ਜਿਹਦੇ ਲਈ ਕਰ ਰਹੇ ਹਾਂ। ਸੋ ਜੇ ਅਸੀਂ ਉਹਨਾਂ ਨੂੰ ਵੀ ਇੱਕ ਚੰਗੀ ਸਰਵਿਸ ਦੇਣੀ ਸ਼ੁਰੂ ਕਰ ਦਈਏ, ਉਹਨਾਂ ਨਾਲ ਚੰਗਾ ਵਰਤਾਰਾ ਸ਼ੁਰੂ ਕਰ ਦਈਏ, ਉਹਨਾਂ ਨਾਲ ਚੰਗਾ ਮ ਮੇਲ ਮਿਲਾਪ ਕਰ ਦਈਏ, ਇੱਕ ਟਾਈਮ ਸੈੱਟ ਕਰ ਲਈਏ ਕਿ ਇੰਨਾ ਟਾਈਮ ਜਿਹੜਾ ਉਹ ਮੇਰਾ family ਲਈ ਹੀ ਹੈ। ਸੋ ਮੈਨੂੰ ਪੂਰੀ ਉਮੀਦ ਆ ਕਿ ਅਸੀਂ ਫਿਰ ਉੱਥੇ ਵੀ ਇੱਕ ਜਿਹੜੀ ਤੁਹਾਡੀ ਉਹ ਪ੍ਰੋਡਕਟੀਵਿਟੀ ਹੈ, ਉਹਦੇ ਵਿੱਚ ਵੀ ਬਹੁਤ ਸਾਰਾ ਉਹਦੇ ਵਿੱਚ ਅਸਰ ਕਰੇਗੀ, ਚੰਗਾ ਅਸਰ ਕਰੇਗੀ। ਕਿਉਂਕਿ ਜੇ ਅਸੀਂ ਘਰ ਤੋਂ ਜੇ ਅਸੀਂ ਖੁਸ਼ ਹਾਂ ਤਾਂ ਅਸੀਂ ਬਾਹਰ ਵੀ ਖੁਸ਼ ਰਵਾਂਗੇ, ਇੱਕ ਵਧੀਆ ਆਪਣੀ ਜਿਹੜੀ ਕਹਿ ਸਕਦੇ ਹਾਂ ਇਮੇਜ ਬਣ ਜਾਏਗੀ ਸਾਡੀ। ਕਿਉਂਕਿ ਜੇ ਅਸੀਂ ਘਰ ਤੋਂ ਹੀ ਖੁਸ਼ ਨਹੀਂ ਹੋਵਾਂਗੇ ਤਾਂ ਬਾਹਰ ਜਾ ਕੇ ਵੀ ਜਿਹੜੀ ਉਹ ਜਿਹੜੀ ਤੁਹਾਡੇ 'ਤੇ ਟੈਨਸ਼ਨ ਹੈ, ਉਹ ਤੁਹਾਡੇ ਦਿਮਾਗ 'ਤੇ ਅਸਰ ਕਰੇਗੀ, ਤਾਂ ਉਹਦਾ ਅਸਰ ਜਿਹੜਾ ਤੁਹਾਡੀ ਜੋਬ 'ਤੇ ਵੀ ਦਿਖਾਈ ਦੇਵੇਗਾ। ਸੋ ਬਹੁਤ ਸਾਰੇ ਲੋਕ ਬਾਹਰ ਤਾਂ ਬਹੁਤ ਅੱਛਾ ਵਿਵਹਾਰ ਕਰ ਲੈਂਦੇ ਨੇ, ਬਹੁਤ ਅੱਛੀ ਕਸਟਮਰ ਡੀਲਿੰਗ ਵੀ ਕਰ ਲੈਂਦੇ, ਅੱਛਾ ਬਿਜ਼ਨਸ ਸੈੱਟ ਕਰ ਲੈਂਦੇ, ਪਰ ਘਰ ਆਉਣ 'ਤੇ ਉਹ ਆਪਣੀ ਜਿਹੜੀ ਸਰਵਿਸ ਅਸਲੀ ਜਿਹੜੀ ਆ, ਉਹਦਾ ਮੁੱਖ ਉਹਦਾ ਕੰਮ ਆ, ਉਹ ਭੁੱਲ ਜਾਂਦੇ ਨੇ। ਆਪਣੇ ਮਾਂ ਪਿਓ ਨੂੰ ਇੱਕ ਟਾਈਮ ਦੇਣਾ ਉਹਨਾਂ ਦਾ ਫਰਜ਼ ਬਣਦਾ, ਆਪਣੇ ਬੱਚਿਆਂ ਦੇ ਕੋਲ ਬੈਠਣਾ ਉਹਦਾ ਫਰਜ਼ ਬਣਦਾ। ਸੋ ਤੁਸੀਂ ਵੀ ਟਰਾਈ ਕਰਿਆ ਕਰੋ ਕਿ ਜਿੰਨੀ ਸਰਵਿਸ ਤੁਸੀਂ ਬਾਹਰ ਦਿੰਦੇ ਜੇ, ਆਪਣੇ ਕੰਮਾਂ ਕਾਰਾਂ ਵਿੱਚ ਐਫਰਟਸ ਲਾਉਂਦੇ ਜੇ, ਤਾਂ ਆਪਣਾ ਉਨਾ ਹੀ ਟਾਈਮ ਆਪਣੇ ਘਰ ਵਿੱਚ ਆਪਣੀ family ਨਾਲ ਵੀ ਕੋਸ਼ਿਸ਼ ਕਰਿਆ ਕਰੋ ਕਿ ਅੱਛਾ ਬੌਂਡ ਬਣ ਸਕੇ। ਕਸਟਮਰ ਨਾਲ ਤਾਂ ਹਰ ਕੋਈ ਹਰ ਕੋਈ ਕੰਪਨੀ ਜਾਂ ਹਰ ਕੋਈ ਔਰਗਨਾਈਜੇਸ਼ਨ ਚਾਹੁੰਦੀ ਹੈ ਕਿ ਮੇਰਾ ਅੱਛਾ ਬੌਂਡ ਬਣਿਆ ਰਹੇ, ਤਾਂ ਕਿ ਮੇਰਾ ਜਿਹੜਾ ਕੰਪਨੀ ਹੈ ਉਹ ਤਰੱਕੀ ਕਰੇ। ਇਸੇ ਤਰੀਕੇ ਨਾਲ ਅਸੀਂ ਆਪਣੀ family ਵਿੱਚ ਅੱਛੀ ਅੱਛੀ ਬੋਂਡਿੰਗ ਬਣਾ ਕੇ ਰੱਖੀਏ, ਉਹਨਾਂ ਨੂੰ ਪ੍ਰੋਪਰ ਟਾਈਮ ਦਈਏ, ਕਿਉਂਕਿ ਤੁਹਾਡੇ ਮਾਂ ਪਿਓ ਨੇ ਹੀ ਤੁਹਾਨੂੰ ਇਸ ਕਾਬਿਲ ਬਣਾਇਆ ਕਿ ਅੱਜ ਤੁਸੀਂ ਇੱਕ ਅੱਛੀ ਅਰਨਿੰਗ ਕਰ ਰਹੇ ਹੋ, ਅੱਛਾ ਬਿਜ਼ਨਸ ਚਲਾ ਰਹੇ ਹੋ, ਅੱਛੀ ਜੋਬ ਕਰ ਰਹੇ ਹੋ। ਤਾਂ ਉਹ ਸੇਮ ਫਰਜ਼ ਜਿਹੜਾ ਤੁਹਾਡਾ ਉਹ ਘਰ ਵੀ ਬਣਦਾ ਆ। ਸੋ ਬਸ ਇੰਨੀ ਕੁ ਇੱਕ ਛੋਟੀ ਜਿਹੀ ਗੱਲ ਸੀ। ਇੱਕ ਸਰਵਿਸ ਜਿਹੜੀ ਦੇਣੀ ਹੈ ਘਰ ਤੋਂ ਬਾਹਰ ਤਾਂ ਦੇਣੀ ਹੈ, ਪਰ ਸਾਡਾ ਜਿਹੜਾ ਉਹ ਘਰ ਵੀ ਇੱਕ ਫਰਜ਼ ਬਣਦਾ ਕਿ ਅਸੀਂ ਅੱਛੇ ਤਰੀਕੇ ਨਾਲ ਘਰ ਨਿਭੀਏ, ਹਰ ਇੱਕ ਨੂੰ ਪ੍ਰੋਪਰ ਟਾਈਮ ਦੇਈਏ।